ਸਾਨੂੰ ਪਤਾ ਲੱਗਿਆ ਸੀਗਾ ਕਿ ਗੜ੍ਹ ਸ਼ੰਕਰ ਤੋਂ ਚੰਡੀਗੜ੍ਹ ਰੋਡ ਦੇ ਬਗਵਾਂ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ ਜਿਹੜੀ ਕਿ ਬੱਸ 'ਚ ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ ਹੈ ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਰੀ ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹੀਰ ਜਿਹਾ ਮੋਟਰਸਾਈਕਲ ਸਵਾਰ ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਸੇ ਹਸਪੀਟਲ ਭੇਜੀ ਗਈ ਆ ਇਹ ਪੱਲੀਆ ਜਿਹੜਾ ਟਰੱਕ ਐ ਐਕਸੀਡੈਂਟ ਹੋਇਆ বাস ਨਾਲ ਕੀ ਹੋਇਆ ਸੀਗਾ ਇਹ ਵੀਰੇ ਟਰੱਕ ਗੜਸ਼ਾਂ ਘਰ ਆਉਂਦਾ ਸੀ ਸਾਨੂੰ ਅਸੀਂ ਇੱਥੇ ਕੋਲ ਸਰਪੰਚਾਂ ਭੇਜ ਲਿਆ ਮੈਂ ਇੱਥੇ ਕੰਮ ਕਰਦਾ ਤੇ ਟਰੱਕ ਦੇ ਟਾਇਰ ਫਟਣ ਦੀ ਆਵਾਜ਼ ਆਈ ਗੱਡੀ ਕੰਟਰੋਲ ਦੇ ਬਾਹਰ ਹੋਈ বাস ਦੇ ਮורה ਇੱਕ ਮੋਟਰਸਾਈਕਲ ਜਾਂਦਾ ਸੀ ਕਾਲਜ ਦਾ ਮੁੰਡਾ ਹੀ ਸੀ ਹੋਊਗੀ ਇਸੇ ਕਾਲਜ ਦਾ ਗਰਸ਼ੇ ਦਾ ਪਹਿਲਾਂ ਉਹ ਟਰੱਕ ਮੁੰਡੇ ਨੂੰ ਲੈ ਕੇ ਆਇਆ বাস ਨਾਲ ਘਰੀਸ ਕੇ ਤੇ ਮੋੜ ਕੇ ਫੇਰ ਗੱਡੀ ਆ ਕੇ ਪਾਸੇ ਚ ਵੱਜੀ ਐ ਤੇ ਬੱਸ ਜਦ ਸਕੂਲ ਦੇ ਬੱਚੇ ਸੀ ਹਾਂਜੀ ਬੱਸ ਦੇ ਵਿੱਚ ਕੁੜੀਆਂ ਸੀਆਂ ਗਰਸ ਕੁੜੀਆਂ ਕਾਲਜ ਦੀਆਂ 15 16 ਕ ਦੀ ਗਿਣਤੀ ਹੋਣੀ ਹੈ ਜਿਹੜੀ ਅਸੀਂ ਅੱਥੀ ਮੈਂ ਮੁੰਡਾ ਇੱਥੇ ਵੇੜਨੇ ਦੇ ਕੰਮ ਕਰਦਾ ਉਹ ਤੇ ਦੋਨੇ ਮੁੰਡੇ ਮੁੱਕੇ ਲਿਖਿਆ ਜੀ ਪਹਿਲਾਂ ਅਸੀਂ ਬੱਸ ਜੋ ਸਟੂਡੈਂਟ ਕੱਢੇ ਡਰਾਈਵਰ ਕੱਢੇ ਥੇ ਬਾਅਦ ਚ ਟਰੱਕ ਕਿੰਨੀ ਖਾਲਤ ਮਾੜੀ ਸੀ ਜਲੇ ਬੱਚੇ ਕੱਢੇ ਕਿੰਨੇ ਕੁ ਸੀਰੀਅਸ ਸੀਗੇ ਉਹਦੇ ਵਿੱਚ ਡਰਾਈਵਰ ਵੀ ਸੀਰੀਅਸ ਹਸ ਤਸੀ ਬੱਸ ਵਾਲੇ ਦੀ ਤੇ ਜਿਹੜਾ ਬੰਦਾ ਸੀਗਾ ਆਪਣੇ ਆਪਣੇ ਬੱਸ ਟਰੱਕ ਦਾ ਡਰਾਈਵਰ ਇੱਕ ਡਰਾਈਵਰ ਪਤਾ ਨਹੀਂ ਕਨੈਕਟਰ ਸੀਗਾ ਉਹਦੇ ਵਿੱਚ ਇੱਕ ਉਹ ਸੀਰੀਅਸ ਸੀ ਤੇ ਬੱਸ ਦੇ ਵਿੱਚ ਡਰਾਈਵਰ ਦੇ ਬੈਕਸਾਈਡ ਤੇ ਜਿਹੜੀ ਕੁੜੀ ਬੈਠੀ ਸੀ ਜਿਆਦਾ ਸੀਰੀਅਸ ਹੋ ਸੀਗੀ ਜੀ ਬਾਕੀ ਦੇ ਚੋਟ ਕਿਸੇ ਸਿਰ ਤੇ ਕਿਸੇ ਲੱਤ ਟੁੱਟ ਗਈ ਕਿਸੇ ਦੀ ਬਾਹਂ ਟੁੱਟ ਗਈ ਤੇ ਡੈਥ ਵੀ ਹੋਈ ਹੈ ਕਿੰਨੀ ਕਿੰਨੀ ਡੈਥ ਹੋਈ ਹੈ ਉਹ ਇੱਕ ਸੀ ਲਗਭਗ ਗਿਰਤੀ ਹੋਈ ਹੈ ਜਿਹੜੇ ਟਰੱਕ ਦੇ ਕੋਰੇ ਸਾਡੇ ਤੇ ਬੱਸ ਦੇ ਗੱਬੇ ਮੋੜੇ ਹਲੇ ਬਾਕੀ ਅਧਿਕਾਰਿਕ ਤੌਰ ਤੇ ਪੁਸ਼ਟੀ ਹੋਈ ਕੋਈ ਸੱਚਾ ਕਿਸੇ ਨੇ ਹਲੇ ਇੱਕ ਤੱਕ ਕੋਈ ਸੰਤੁਸ਼ਟੀ ਅਜੇ ਬਾਕੀ ਜਿਆਦਾ ਮੌਕੇ ਦੇ ਇੱਥੇ ਹੀ ਆ ਹੁਣ ਬਾਕੀ ਹਸਪਤਾਲ ਤੋਂ ਜੋ ਰਿਪੋਰਟ ਆਉਗੀ ਉਪਰੋਂ ਪਤਾ ਲੱਗੂਗਾ ਅੱਜ ਸਾਨੂੰ ਪਤਾ ਲੱਗਿਆ ਸੀਗਾ ਕਿ ਗੜ੍ਹ ਸ਼ੰਕਰ ਤੋਂ ਚੰਡੀਗੜ੍ਹ ਰੋਡ ਤੇ ਬਗਵਾਈਂ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ ਜਿਹੜੀ ਕਿ ਬੱਸ 'ਚ ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਰੀ ਮੌਕੇ ਦੇ ਅੱਗੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ ਲੱਕੜ ਦੇ ਨਾਲ ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹੀਰ ਸੀਗਾ ਮੋਟਰਸਾਈਕਲ ਸਵਾਰ ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਸੇ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰ ਸੀਗੇ ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ ਟਰੱਕ ਦਾ ਟਰੱਕ ਦਾ ਡਰਾਈਵ ਤੇ ਬੱਸ ਦਾ ਡਰਾਈਵ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ ਬਾਕੀ ਅੱਗੇ ਉਹਨਾਂ ਦਾ ਜਿਹੜਾ ਲਜ ਹੈ ਕਿੰਨੇ ਵਿਅਕਤੀਆਂ ਦੀ ਟੋਟਲ ਟੈਸਟ ਹੋਈ ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬਡੀ ਅਸੀਂ ਚੁੱਕੀ ਹੈ ਤੇ ਬਾਕੀ ਦਾ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਜਿਹੜੇ ਇੰਜਜਰ ਹੈਗੇ ਉਹਨਾਂ ਦਾ ਕੀ ਹਾਲ ਇਹ ਮੋਟਰਸਾਈਕਲ ਸਵਾਰ ਜਿਹੜੇ ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਦੇ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਏ ਐਕਸੀਡੈਂਟ ਦਾ ਕਾਰਨ ਕੀ ਪਤਾ ਲੱਗਾ ਐਕਸੀਡੈਂਟ ਦਾ ਕਾਰਨ ਇਹ ਹੀ ਹੈ ਕਿ ਇਹ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ ਇਹ 400 ਸੈੱਟ ਤੋਂ ਆਇਆ ਬਾਕੀ ਇਹਦੇ ਬਾਰੇ ਜਿਹੜੀ ਟੈਕੀ ਕਰ ਕੀਤੀ ਜਾ ਰਹੀ ਹੈ